ਪਾਰਟੀ ਦੇ ਕਈ ਸੀਨੀਅਰ ਆਗੂ ਲੋਕ ਸਭਾ ਖੰਡੂਰ ਸਾਹਿਬ ਤੋਂ ਆ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਪੁੱਲਰ ਦੇ ਹਲਕੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਪੁੱਲਰ ਦੇ ਪੱਖ ਚ ਉਹਨਾਂ ਨੇ ਸਾਡੀ মিডিਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਭਾਜਪਾ ਕਾਂਗਰਸ ਅਤੇ ਅਕਾਲੀ ਦਲ ਉੱਤੇ ਤਿੱਖੀ ਪ੍ਰਤੀਕਿਰਿਆ ਕੀਤੀ ਹੈ ਕੀ ਕੁਝ ਕਿਹਾ ਉਹਨਾਂ ਨੇ ਸੁਣਦੇ ਹਾਂ ਸਰ ਜੀ ਗੱਲ ਕਰੀ ਕਿ ਪਾਰਟੀ ਹਾਈ ਕਮਾਂਡ ਵੱਲੋਂ ਕਿ ਜਦੋਂ ਕਿ ਲੋਕ ਸਭਾ ਦੇ ਇਲੈਕਸ਼ਨ ਚੱਲ ਰਹੇ ਆ ਤਾਂ ਤੁਹਾਨੂੰ ਡਿਊਟੀ ਵੀ ਲੱਗਾਈ ਗਈ ਹੈ ਪ੍ਰਚਾਰ ਕਰਦੇ ਚਾਹੇ ਪਿੰਡਾ ਦਾ ਹੋਵੇ ਚਾਹੇ ਸ਼ਹਿਰ ਦਾ ਹੋਵੇ ਕਿਸ ਤਰੀਕੇ ਨਾਲ ਲੋਕਾਂ ਦਾ ਰਜਾਣ ਤੁਸੀਂ ਦੇਖਦੇ ਆ ਇਹ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤੁਹਾਡਾ ਚੈਨਕਾ ਚੈਨਕ ਦੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦਾ ਜਿਹੜੀ ਗੱਲ ਜਿਹੜੀ ਤੁਸੀਂ ਪੁੱਛੀ ਹੈ ਕਿ ਲੋਕਾਂ ਦਾ ਕੀ ਰਜਾਣ ਦੇਖੋ ਜਦੋਂ ਦੇ ਮੋਦੀ ਸਾਹਿਬ ਆਏ 10 ਸਾਲ ਪਹਿਲਾਂ ਦੇ ਇਹਨਾਂ ਨੇ ਲੋਕਾਂ ਨੂੰ ਇਤੋਂ ਕੇ ਵਾਦੇ ਕਰਕੇ ਜਿਹੜੇ ਲੁਟਿਆਤੇ ਕੂਟੇ ਆਇਆ ਆਪਣੇ ਜਿਹੜੇ ਇਹਨਾਂ ਦੇ ਆਪਣੇ ਹਪੈਸੀ ਨੇ ਜਿਹੜੇ ਆਪਣੇ ਦੋਸਤ ਅਡਾਨੀ ਅਬਾਨੀ ਉਹਨਾਂ ਦੇ ਘਰ ਭਰੇ ਨੇ ਜਿਹੜੇ ਲੋਕਾਂ ਆਮ ਪਬਲਿਕ ਦਾ ਉਹਨਾਂ ਵਿਚਾਰਿਆਂ ਉਤ ਜੇ ਇੱਕ ਬੀਬੀ ਨੇ 2 ਰੁਪਏ ਰੱਖੇ ਵੀ ਹੋਈ ਸੀ ਘਰੇ ਸਾਹਬ ਦੇ ਤੇ ਅਮਰਜੈਂਸੀ ਕਿਤੇ ਕੰਮ ਆਉਣਗੇ ਉਹ ਵੇਲੇ ਕੰਮ ਆਉਣਗੇ ਉਹ ਵੀ ਨੋਟਬੰਦੀ ਕਰਕੇ ਖੜਾ ਲੈ ਰਿਹਾ। ਰੋਜ਼ਗਾਰ ਦੀ ਗੱਲ ਕਰੀਏ ਉਹਦਾ ਵੀ ਬਹੁਤ ਬੁਰਾ ਹਾਲਾਤ ਤਕਰੀਬਨ 60% ਜਿਹੜੀ ਨੌਜਵਾਨ ਪੀੜੀ ਆ ਉਹ ਬੇਰੁਜ਼ਗਾਰ ਤੁਰੀ ਫਿਰਦੀ ਆ ਇਹ ਸਾਰੀਆਂ ਗੱਲਾਂ ਤੇ ਲੋਕ ਪੱਪਾ ਘਰ ਕੋਈ ਧਿਰਦੇ ਨੇ ਕਿ ਕਿਦੋਂ ਆ ਕੇ ਅਸੀਂ ਜਣੀ ਜਿਹੜੀ ਹੈਗੀ ਜੂਨ ਆਵੇ ਪਰ ਮੋਦੀ ਸਾਹਿਬ ਨੂੰ ਧੋਵੀ ਪਟਕਾ ਦਈਏ ਇਸ ਕਰਕੇ ਸਾਨੂੰ ਆਪ ਪ੍ਰਚਾਰ ਕਰਨ ਦੀ ਬਹੁਤ ਘੱਟ ਲੋਕ ਬਹੁਤ ਸੂਝਵਾਨ ਨੇ ਸਮਝਦਾਰ ਨੇ ਜਿਹੜੇ ਸਮਝਦੇ ਨੇ ਕਿ ਜਿਹੜੇ ਲੋਕ ਧਰਮ ਦੇ ਨਾਂ ਤੇ ਜਿਹੜੇ ਜਾਤ ਪਾਤ ਦੇ ਨਾਲ ਤੇ ਵੰਡਣ ਦੀ ਗੱਲ ਕਰਦੇ ਆਂ ਜਦੋਂ ਕੋਈ ਪੁੱਛੇ ਤੇ ਤੁਸੀਂ ਦਸਾਂ ਸਾਲਾਂ 'ਚ ਕੀ ਕੀਤਾ ਕੀ ਉਹ ਪਿਛਲੀਆਂ ਸਰਕਾਰਾਂ ਦਾ ਪਿਛਲੇ 70 ਸਾਲਾਂ ਦਾ ਹਿਸਾਬ ਦੱਸਦੇ ਆ ਕਿ ਫੁਲਾਨਿਆਂ ਕੁਝ ਨਹੀਂ ਕੀਤਾ ਜਦ ਕਿ ਜੇ ਖੁਦ ਦਸਾਂ ਸਾਲਾਂ 'ਚ ਕੁਝ ਕੀਤਾ ਹੁੰਦਾ ਤਾਂ ਉਹਨਾਂ ਦੀ ਇਹ ਦਸਰਾਂ ਹੁੰਦੀ ਹਰ ਇੱਕ ਪਾਰਟੀ ਦੇ ਵਿੱਚ ਜਿਹੜਾ ਪੁਰਾਣੀਆਂ ਪਾਰਟੀ ਰਵਾਇਤੀ ਪਾਰਟੀਆਂ ਦੇ ਵਿੱਚ ਜੋ ਕਰਪਟ ਲੋਗ ਆ ਉਹਨਾਂ ਨੂੰ ਇਕੱਠੇ ਨਾ ਕਰਦੇ ਜੀ ਇਹਨਾਂ ਕੋਈ ਕੰਮ ਕੀਤਾ ਹੁੰਦਾ ਲੋਕ ਖੁਦ ਮੈਂ ਕਰਪਟ ਦੀ ਗੱਲ ਕਰਦੇ ਜਿਵੇਂ ਤੁਸੀਂ ਕੁਛ ਲੋਕ ਖੁਦ ਪ੍ਰਚਾਰ ਕਰ ਰਹੇ ਨੇ ਕਿ ਅੱਜ ਕੀ 130 ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਨਾਰਾ ਦਿੱਤਾ ਕੈਦ ਕੀ 13 ਭਗਵੰਤ ਮਾਨ ਜਿਹੜੇ ਸੰਸਦ ਵਿੱਚ ਖੇਜਦੇ ਲੋਕੀ ਉਹਦੇ ਦੇ ਬਿਲਕੁਲ ਤੱਤ ਪਰ ਹੋਈਦੇ ਨੇ ਪਰ ਤੁਸੀਂ ਦੇਖਣਾ ਚਾਹੁੰਦੇ ਹੋ ਜੱਜ ਕਿਉਂਕਿ ਅੱਪਾ ਚ ਗੱਲ ਕਰੀਏ ਕਿ ਅਕਾਲੀ ਦਲ ਤੇ ਕਾਂਗਰਸ ਵੱਲੋਂ ਆਪਣਾ ਹਲੇ ਕੋਈ ਕੈਂਡੀਡੇਟ ਕਰੋਸ ਆਵਲੀ ਅਨਾਉਂਸ ਨਹੀਂ ਕੀਤਾ ਤਾਂ ਕਿਤੇ ਨਾ ਕਿਤੇ ਕੰਪੀਟੀਸ਼ਨ ਦੇ ਵਿੱਚ ਵੀ ਪਚਾਰ ਦੇ ਵਿੱਚ ਵੀ ਤੇ ਕਿਤੇ ਨਾ ਕਿਤੇ ਕੋਈ ਦੇਖਣ ਨੂੰ ਮਿਲਦਾ ਪਿਆ ਕੋਈ ਲੋਕਾਂ ਦੇ ਵਿੱਚ ਜਿਵੇਂ ਕਿਸੇ ਇੱਕ ਵੱਨ ਤਰਫਾ ਅਜਿਹਾ ਇੱਕ ਸਿੰਗਲ ਸਾਈਡ ਮੁਕਾਬਲਾ ਰੀਗਲ ਕਾਂਗਰਸ ਹ ਅਕਾਲੀਆਂ ਦੀ ਅਕਾਲੀ ਵਿਚਾਰਿਆਂ ਦਾ ਤੇ ਬਜੂਰ ਦੀ ਖਤਮਾ ਤੇ ਜਿਹੜੀ ਕਾਂਗਰਸ ਦੀ ਗੱਲ ਆ ਉਹ ਆਪਸੀ ਆਪਸੀ ਵਿੱਚ ਹੀ ਸੇ ਤਲੀ ਦਾੜ ਖੰਡਾਉਂਦਾ ਏ ਬਜਟ ਡਿਸਾਈਨ ਕਰੇ ਕੌਣ ਕੀ ਆ ਫਿਰ ਕੋਈ ਕੋਈ ਇਧਰੋਂ ਭਜਾ ਜਾਂਦਾ ਉਧਰੋਂ ਭਜਾ ਜਾਂਦਾ ਕੋਈ ਕਿਸੇ ਦੇ ਲਤਫੇ ਦਾ ਕੋਈ ਕਿਸੇ ਦੇ ਲਤਫੇ ਦਾ ਜਾਨੀ ਬਹੁਤ ਹੀ ਮਾੜੇ ਸਮੇਂ ਚੋ ਕਾਂਗਰਸ ਪੰਜਾਬ ਦੀ ਕਾਂਗਰਸ ਕਾਸ ਕਰ ਰਹੀ ਹੈ। ਔਰ ਉਹਨਾਂ ਵਿਚਾਰੇ ਲਖੋ ਕੀ ਕਰਦੇ ਇੱਕ ਦੋ ਦਿਨਾਂ ਚ ਅਲਟੀਮੇਟਲੀ ਤਾਂ ਕੋਈ ਬੰਦਾ ਦੇਣ ਹੀ ਹੈ ਜੋ ਸਾਰਾ ਹੁਦੂਦ ਦਿਖਾਇਆ ਜਾਏਗਾ ਪਰ ਅੱਜ ਦੀ ਡੇਟ 'ਚ ਉਹ ਕਿਸੇ ਤਰ੍ਹਾਂ ਦੀ ਆਮ ਆਦਮੀ ਪਾਰਟੀ ਦਾ ਕਿਸੇ ਵੀ ਹੋਰ ਪਾਰਟੀ ਨਾਲ ਕੋਈ ਮﻘਾਬਲਾ ਨਹੀਂ ਚੜ੍ਹਦੀ ਕਲਾ ਜ ਸਾਰਾ ਕੁਝ ਸਾਡਾ ਵੀਰ ਲਾਲਜੀਤ ਸਿੰਘ ਕੋਲ ਅਸੀਂ ਉਹਨੂੰ ਚੜ੍ਹਦੀ ਕਲਾ 'ਚ ਤੁਝਾ ਕੇ ਕੇ ਜਾਂਦੇ ਹਾਂ। ਜੇ ਗੱਲ ਕਰੀਏ ਤਾਂ ਲੋਕਾਂ ਦੇ ਵਿੱਚ ਜੇ ਤੁਸੀਂ ਜਾਂਦੇ ਤੇ ਵਿਚਰਦੇ ਹੋ ਤਾਂ ਕਿਤੇ ਕਿਤੇ ਮੁੱਤੇ ਆ ਕੇ ਜਿਹੜੇ ਕਿ ਪਾਰਟੀ ਨੂੰ ਮਤਲਬ ਕਿ ਅਧਰ ਬਣਾ ਕੇ ਤੇ ਉਹ ਲੋਕਾਂ ਨੂੰ ਕਿ ਲੋਕੀ ਵਿਚਾਰ ਬਟਾਂਦ ਰੱਖੀਤੇ ਜਾਂਦਾ ਲੋਕਾਂ ਦਾ ਲੋਕਾਂ ਦੇ ਲੋਕੀ ਖੁਦ ਜਾਣਦੇ ਆ ਕਿ ਜਿਹੜੇ ਸਰਦਾਰ ਭਗਤ ਸਿੰਘ ਮਾਨ ਅਰਵਿੰਦ ਕੇਜੀਵਾਲਾ ਸਾਹਿਬ ਇਹ ਵਾਦੇ ਨਹੀਂ ਕਰਦੇ ਇਹ ਗਰੰਟੀਆਂ ਕਰਦੇ ਜਿੰਨੀਆਂ ਗਰੰਟੀਆਂ ਕੀਤੀਆਂ ਉਹ ਸਾਰੀਆਂ ਪੂਰੀਆਂ ਕੀਤੇ ਗਏ ਉਹੀ ਸੇ ਕਰਕੇ ਮੈਂ ਤੁਹਾਨੂੰ ਜਿੰਨਾ ਪਹਿਲਾਂ ਕਿਹਾ ਸਾਨੂੰ ਪਿੰਡ ਦੀ ਲੋਡਿੰਗ ਕਹਿੰਦੇ ਵੀ ਸਾਰੇ ਇੱਕ ਦੇਖੋ ਜਿੰਨੇ ਵੀ ਸਰਵਿਸ ਸੀਗੀਆਂ 44 44 ਸਰਵਿਸ ਉਹਨਾਂ ਦੇ ਦੂਰ ਸਟੈਪ ਤੇ ਜਾ ਕੇ ਉਹਨਾਂ ਦੇ ਮਸਲੇ ਹੱਲ ਹੋ ਰਹੇ ਨਹੀਂ ਇਹਦੀ ਮੁੱਖ ਮੀਤੀ ਹੈ ਤਾਂ ਸਾਨੂੰ ਬਿਜਲੀ ਨੇ ਵੀ ਕੰਮ ਕਰੀ ਹੈ ਹਰ ਇੱਕ ਤਰ੍ਹਾਂ ਦੇ ਜਿੰਨੇ ਵਾਦੇ ਕੀਤੇ ਹਰ ਇੱਕ ਪਿੰਡ ਦੇ ਵਿੱਚ ਲਾ ਕੇ ਬੰਨੇ ਸਾਰੇ ਜਿਹੜੇ ਮਲਕਲੀਨਿਕ ਬਣਨ ਨੇ ਸਕੂਲਾਂ ਦੀ ਨਵਾਰ ਬਦਲੀ ਜਾ ਰਹੀ ਹੈ ਲੋਕ ਬਹੁਤ ਖੁਸ਼ ਨੇ ਔਰ ਇਸੇ ਖੁਸ਼ੀ ਉਹ ਮੁੱਖ ਰੱਖਤੀ ਉਹ ਤਤ ਪਰਨੇ ਲਈ ਤਰੀਕੇ ਦੇ ਲਈ ਪਹਿਲੀ ਜੁੰਮਦੀ ਉਡੀ ਕਰਦੇ ਨੇ ਸਾਡੇ ਨਾਲ ਹੁਣ ਤੱਕ ਤੁਹਾਡੇ ਲੋਕ ਕਿੰਨੇ ਕਿ ਪਿੰਡਾਂ ਦਾ ਤੇ ਕਿੰਨੇ ਕਿ ਸ਼ਾਇਦ ਬਾਡਾ ਦਾ ਦौरा ਕਰ ਚੁੱਕੇ ਮੇਰੇ ਕੋ ਦੋਨੇ ਦੇ 23 ਪਿੰਡਾਂ ਦਾ ਉਹਦੇ ਚਿੱਤੇ ਪਹਿੰਨ 14 ਪਿੰਡ ਸਾਰੇ ਕਵਰ ਕਰ ਲਏ ਬਹੁਤ ਵਧੀਆ ਅਤਿਸ਼ਾਖ ਉਹ ਜਿਹੜੇ ਪਿੱਟ ਰਹੇ ਨੇ ਉਹ ਇੱਕ ਦੇ ਨੇ ਜਿਸ ਦਾ ਕਲ ਸਰਦਾਰ ਭਵਨ ਸਿੰਘ ਮਾਨ ਜੀ ਦੀ ਵੱਡੀ ਰੈਲੀ ਸੀ ਉੱਥੇ ਜਾਣਾ ਅੱਜ ਕੱਲ ਦਾ ਪ੍ਰੋਗਰਾਮ ਇਸ ਕਰਕੇ ਛੋੜ ਕੇ ਲਾ ਦੇ ਕੱਲ ਤੋਂ ਬਾਅਦ ਫਿਰ ਅਸੀਂ ਕੋ ਵੀ ਉਸੇ ਤਰ੍ਹਾਂ ਫਿਲਾ ਦੇ ਸੇਸ਼ ਨੂੰ ਵੀ ਜਾ ਕੇ ਡੋ ਟੂ ਡੋਰ ਵੀ ਕਰ ਰਹੇ ਨੁਕਰੀਆਂ ਵੀ ਕਰੇ ਹਰ ਤਰ੍ਹਾਂ ਦੇ ਸੰਪਰਕ ਲੱਗਦਾ ਕਿ ਤੁਹਾਨੂੰ ਇਤਕੀ ਕਿ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਬਦਲਾਵ ਨਜ਼ਰ ਆਊਗਾ ਮੈਂ ਤੇਰੇ ਦੱਸਨੇ ਬਦਲਾਵ ਹੀ ਹੋ ਗਏ ਕਿ ਤੇਰਾ ਜੀਵ ਹੋ ਇੱਕ ਤਰਫਾ ਲੋਕ ਮੈਂ ਕਿਹਨਾਂ ਆਪਦੀ ਪਾਰਟੀ ਦੇ ਤੇਰਾ ਦੇ ਤੇਰਾ ਐਮਪੀ ਲੋਕੀ ਜਿੱਤਾ ਨਹੀਂ ਤਾਂ ਪਰ ਨਹੀਂ ਇਹ ਬਿਲਕੁਲ ਇਤੋਂ ਵੱਡਾ ਬਦਲਾਅ ਨਹੀਂ ਹੋ ਸਕਦਾ ਔਰ ਮੋਦੀ ਸਾਹਿਬ ਨੂੰ ਝੋਲਾ ਚਕਾ ਕੇ ਘਰੇ ਭੇਜਣ ਦੀ ਲੋਕ ਤਾਂ ਪਰ ਨਹੀਂ ਬਹੁਤ ਵੱਡਾ ਬਦਲਾਅ ਹੋਊਗਾ ਤੁਸੀਂ ਦੇਖੋ